ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਤਤਾਰੀਏ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ ਜੀ। ਬੁੱਗੀਪੁਰੇ ਚੌਂਕ ਤੋਂ, ਜਿਹੜਾ ਮੋਗੇ ਬੁੱਗੀਪੁਰੇ ਚੌਂਕ ਆ ਜੀ, ਉਹ ਤੋਂ 3-4 ਕਿਲੋਮੀਟਰ ਬਾਟ ਰਹਿ ਜਾਂਦਾ ਜੀ। ਤੇ ਜੇ ਨੇੜੇ ਦੇ ਪਿੰਡ ਕਰਕੇ ਤਾਂ ਇੱਕ ਪਾਸੇ ਫਤਿਹਗੜ੍ਹ ਕੋਰੋਟਾਣਾ, ਭਿੰਡਰ ਕਲਾਂ ਵੀ ਨੇੜੇ ਹੀ ਆ ਜੀ, ਤੇ ਇੱਧਰ ਮੋਗਾ ਵੀ ਨੇੜੇ ਆ ਤੇ ਤਲਵੰਡੀ ਭੰਗੇਰੀਆਂ ਦੇ ਨਾਲ ਆ ਜੀ।
ਤਲਵੰਡੀ ਭੰਗੇਰੀ।
ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਭਣ ਆ ਜੀ ਤੇ ਇੱਕ ਸੂਇਆ ਸਵਾਇਆ ਨਗ ਹੋਊਗਾ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਜਿੰਨੀਆਂ ਕੁ ਆਪਾਂ ਬਾਈ ਕੋਲੋਂ ਵੀਡੀਓ ਬਣਾਈਆਂ ਨੇ, ਗਿਣਤੀ ਪਸ਼ੂਆਂ ਦੀ ਹਾਲਾਂਕਿ ਘੱਟ ਹੁੰਦੀ ਆ, ਪਰ ਹੁੰਦੇ ਸਾਫ ਸੁਥਰੇ ਆ, ਕੋਈ ਲਾਂਭੇ ਛਾਂਬੇ ਵਾਲੇ ਨਹੀਂ ਹੁੰਦੇ ਗੇ ਜੀ। ਜਿੰਨੀ ਕੁ ਗੱਲ ਹੁੰਦੀ ਆ ਬਾਈ ਉਨੀ ਹੀ ਦੱਸਦਾ। ਅੱਜ ਵੀ ਦੋ ਨਗੀਨੇ ਹੀ ਆ, ਜਾਣਕਾਰੀ ਬਾਈ ਤੋਂ ਲੈਣੇ ਆ। ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਰਾੜ ਬਾਈ। ਨਾਮ ਤਰਸੇਮ ਸਿੰਘ ਆ ਤੇ ਪਿੰਡ ਤਤਾਰੀਏ ਵਾਲਾ, ਜ਼ਿਲ੍ਹਾ ਮੋਗਾ ਤੇ ਫਤਿਹ ਜਲੰਧਰ ਰੋਡ ਤੋਂ ਫਤਿਹਗੜ੍ਹ ਕੋਰੋਟਾਣਾ ਤੋਂ 2 ਕਿਲੋਮੀਟਰ ਵਾਟ ਆਪਣਾ ਪਿੰਡ, ਤੇ ਇਧਰੋਂ ਤਲਵੰਡੀ ਭੰਗੇਰੀਆਂ ਤੋਂ 3 ਕਿਲੋਮੀਟਰ ਵਾਟ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ
ਅੱਜ ਫਿਰ ਨਗ ਦੋ ਹੀ ਰਹਿ ਗਏ ਵੀਰੇ?
ਹਾਂਜੀ, ਦੋ ਹੀ ਆ, ਤਿੰਨ ਸੀਗੇ, ਇੱਕ ਵੈੜ ਸੇਲ ਹੋ ਕੇ ਕੱਲ ਚਲੀ ਗਈ।
ਠੀਕ ਹੈ ਵੀਰੇ। ਤੇ ਕਿੱਧਰੋਂ ਸ਼ੁਰੂ, ਤੋਕੜ ਗੱਭਣ ਤੋਂ ਸ਼ੁਰੂ ਕਰਨ ਲੱਗੇ ਜੀ?
ਹਾਂਜੀ, ਇਹ ਪਹਿਲਾ ਸੂਆ ਬਰਾੜ ਬਾਈ, ਇਹ ਦੂਜੇ ਸੂਏ ਵਾਸਤੇ 4 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ।
ਸੂਆ ਕਿੰਨਵਾਂ ਜੀ? ਦੂਜੇ ਸੂਏ ਵਾਸਤੇ ਗੱਭਣ, ਚੈੱਕ ਪਾਸ ਆ।
ਤੇ ਮਤਲਬ ਕਿ ਬੰਦਾ ਜਿਹਦੇ ਨਾਲ ਵੀ ਆਪਣਾ ਸੌਦਾ ਹੋਊਗਾ ਉਹ ਆਪਣਾ ਡਾਕਟਰ ਲਿਆ ਕੇ ਪਰਸਨਲ ਚੈੱਕ ਕਰਾ ਕੇ ਲਿਜਾ ਸਕਦਾ।
ਇਹ ਗੱਲ ਬਾਈ ਤੇਰੀ ਸਹੀ ਆ,
ਤੇ ਦੁੱਧ ਇਹਦੇ ਥੱਲੇ ਜਿਹੜਾ ਹੁਣ ਹਾਜ਼ਰ ਆ 5 ਕਿਲੋ ਆ।
ਜੋਕ ਕੇ ਦੇ ਦਾਂਗੇ।
ਆਪਾਂ ਬਾਈ ਜੀ 2 ਟਾਈਮ ਚੋਲੇ, ਬੰਦਾ 3 ਟਾਈਮ ਚੋਲੇ, ਇੱਥੇ ਤਸੱਲੀ ਜਿਵੇਂ ਮਰਜ਼ੀ ਕਰ ਲੇ, ਜਦੋਂ ਗੇਟੋਂ ਬਾਹਰ ਹੋ ਗਈ ਆਪਣੀ ਇੱਕ 5 ਪੈਸੇ ਦੀ ਗਾਰੰਟੀ ਨਹੀਂ ਇਹਦੀ।
ਇਹ ਗੱਲ ਬਾਈ ਤੇਰੀ ਸਹੀ ਆ ਬਿਲਕੁਲ।
ਠੀਕ ਹੈ ਜੀ। ਤੇ ਇੱਥੇ ਜਿਹੋ ਜੀ ਮਰਜ਼ੀ ਤਸੱਲੀ ਕਰੇ ਬੰਦਾ, ਜਿਹਨੇ ਪੈਸੇ ਲਾਉਣੇ ਬਾਈ ਉਹਦਾ ਹੱਕ ਵੀ ਆ ਤਸੱਲੀ ਕਰਨ ਦਾ।
ਲੱਖ ਹੱਕ ਆ ਜੀ, ਹੱਕ ਆ ਵੀਰੇ ਅਗਲੇ ਦਾ।
ਤੇ ਮੁੜ ਕੇ ਆਪਾਂ ਲਾਂਭੇ ਵਾਲਾ ਫੋਨ ਨਹੀਂ ਸੁਣਨਾ ਗਾ।
ਸਹੀ ਗੱਲ ਆ ਜੀ, ਇਹ ਗੱਲ ਬਾਈ ਦੀ ਸਹੀ ਆ।
ਠੀਕ ਹੈ ਜੀ। ਹਾਂ, ਤੇ ਸੀਲ ਠੰਡੀ ਪੂਰੀ ਆ ਤੇ ਚੋਣ ਚਵਾ ਸਾਫ ਆ, ਧਾਰਾਂ ਧੂਰਾਂ ਦੀ ਓਕੇ ਆ।
ਬਾਈ ਨਾਲ ਗੱਲਬਾਤ ਕਰਦੇ ਸੀਗੇ ਜੀ। ਸਹੀ ਗੱਲ ਜੀ, ਠੀਕ ਹੈ ਵੀਰੇ।
ਤੇ ਬਾਕੀ ਜਿਹਨੇ ਬਾਈ ਜੀ ਪੈਸੇ ਲਾਉਣੇ ਉਹਨੇ ਦੇਖ ਹੀ ਲੈਣੀ।
ਲੈਣੀ ਆ ਤੋਰ ਕੇ ਦਿਖਾ ਦਿਓ ਜੀ। ਵੀਡੀਓ ਤੋਂ ਪਹਿਲਾਂ ਬਾਈ ਨਾਲ ਗੱਲ ਕਰਦੇ ਸੀ, ਬਾਈ ਕਹਿੰਦਾ ਆਪਾਂ ਨੂੰ ਸਮਾਂ ਤਾਂ ਬਹੁਤ ਹੋ ਗਿਆ ਜੀ, ਨਾ ਤਾਂ ਅੱਜ ਤੱਕ ਲਾਂਭੇ ਵਾਲਾ ਕੰਮ ਕੀਤਾ ਤੇ ਨਾ ਕਰਨਾ। ਸਪੈਸ਼ਲ ਬੇਨਤੀ ਆ ਬਈ ਜਿਹਦੇ ਨਾਲ ਵੀ ਸੌਦਾ ਹੁੰਦਾ, ਜਿਹਨੂੰ ਵੈੜ ਪਸੰਦ ਆਊਗੀ, ਆਪਦਾ ਪਰਸਨਲ ਡਾਕਟਰ ਲੈ ਕੇ ਆਵੇ ਬਾਈ ਦੇ ਘਰੇ, 2 ਟਾਈਮ 4 ਟਾਈਮ ਮਿਲਕਿੰਗ ਵੀ ਕਰ ਲੇ। ਦੁੱਧ 5 ਕਿਲੋ ਆ ਜੀ। ਕਿੰਨੇ ਮਹੀਨੇ ਦੀ? 4.5, 4 ਮਹੀਨਿਆਂ ਦੀ।
4 ਮਹੀਨੇ ਦੀ ਗੱਭ ਆ ਇਹ।
4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਲਿਓ ਜੀ। ਬਾਕੀ ਜਰਸੀ ਕ੍ਰੋਸ ਅੰਗ ਆ ਜਾਂਦਾ ਚੰਗਾ, ਸੰਭੀ ਭਲੀ ਆ।
ਮੂੰਹ ਵਾਲੇ ਦੰਦਾਂ ਚ ਅੱਜ ਬਰਾੜ ਬਾਈ ਇਹ।
ਦੰਦਾਂ 'ਚ ਆ ਜੀ?
ਹਾਂ, ਕੰਨੀਆਂ ਵਾਲੇ ਦੰਦ ਬਰਾਬਰ ਕਰ ਦੇ।
ਠੀਕ ਹੈ ਵੀਰੇ, ਮੂੰਹੋਂ ਵੀ ਦੰਦਾਂ 'ਚ ਆ, ਜਾਣੀ ਹਜੇ ਨਵਾਂ ਹਾਣ ਹੀ ਆ, ਇਹ ਨੀ ਗਾ ਵੀਰੇ 2-4 ਸੂਏ ਬੰਦਾ ਪੀ ਲੂਗਾ। ਤੇ ਜੇ ਕਿਸੇ ਨੇ ਤਿਆਰ ਕਰਕੇ ਵੇਚਣੀ ਹੋਈ ਤਾਂ ਵਾਧੇ ਵਾਲੀ ਚੀਜ਼ ਆ ਜੀ, ਸ਼ਾਈਨਿੰਗ ਬਹੁਤ ਆ ਜੀ,
ਚੋਣ ਨੂੰ ਠੰਡੀ ਆ, ਚਾਹੇ ਨਿਆਣਾ ਪਾ ਲਈ ਤੇ ਚਾਹੇ ਨਾ ਪਾ ਲਈ, ਉਵੇਂ ਕੋਈ ਦਿੱਕਤ ਨਹੀਂ।
ਉਵੇਂ ਕੋਈ ਡਿੱਕਾ ਨਹੀਂ ਜੀ।
ਹੂੰ
ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਸਕਦੇ ਹੋ, ਕੱਲਾ ਕੱਲਾ ਨਿਖੜਮਾ, ਠੰਡੀ ਸੀਲ ਪੂਰੀ ਆ।
ਹੂੰ
ਤੇ ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਬਰਾੜ ਬਾਈ ਮੁੱਲ ਤਾਂ 35,000 ਆ ਤੇ 33,000 ਰੁਪਈਏ ਦੀ ਹਾਂ ਨਾ ਹੋਣੀ ਆ, 100 ਰੁਪਈਆ ਛੋੜ ਕਰਾਂਗੇ ਜਮਾ।
ਯੈਸ ਨੋ, ਜਾਇਜ਼ ਡਿਮਾਂਡ ਆ, ਵੱਛੀਆਂ ਵਾਲਾ ਮੁੱਲ ਆ, 25-30 ਹਜ਼ਾਰ ਦਾ ਖਾਲੀ ਵੱਛੀ ਦਿੰਦੇ ਆ।
ਆਪਾਂ ਉਵੇਂ ਭਗਾਈ ਨਹੀਂ ਕਰਦੇ ਵੀ ਮੰਗਣ ਨੂੰ 45 ਮੰਗਲਾ 40 ਮੰਗਲਾ, ਕੋਈ ਨਹੀਂ, ਜਿਹੜੇ ਲੈਣੇ ਦੇਣੇ ਆਪਣੀਆਂ ਅੱਗੇ ਵੀ ਜਿੰਨੀਆਂ ਵੀਡੀਓ ਸਾਰੀਆਂ ਦੇਖ ਲਈ, ਆਪਣੀ ਹਾਂ ਨਾਲ ਹੀ ਹੁੰਦੇ।
ਠੀਕ ਆ, 33,000 ਦੀ ਬਾਈ ਕਹਿੰਦਾ ਦੇਣੀ ਆ, ਜਾਇਜ਼ ਡਿਮਾਂਡ ਆ ਬਿਲਕੁਲ।
ਹਾਂ।
ਬਾਕੀ ਸਾਫ ਸੁਥਰੀ ਵੈੜ ਆ ਜੀ। 2 ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਇਹ ਮਾਲਕਾਂ ਮੁਤਾਬਕ ਤਾਂ ਬਰਾੜ ਬਾਈ ਦੂਜੇ ਸੂਏ ਸੂਈ ਆ ਵੈੜ ਦੱਸੀ ਉਹਨਾਂ ਨੇ, ਤੇ ਆਪਣੇ ਕੋਲੇ ਆਈ ਨੂੰ ਹੋ ਗਏ ਨੂੰ 5-6 ਦਿਨ, ਇਹਦਾ ਬੱਚਾ ਵੱਛਾ ਸੀਗਾ ਐਕਸਪਾਇਰ ਹੋ ਗਿਆ, ਤੇ ਆਪਾਂ ਉਦਾਂ ਹੀ ਦੇ ਦੇਣੀ ਆ ਇਹ ਆਈ, ਬੱਚੇ ਬੁੱਚੇ ਲਾਉਣ ਵਾਲਾ ਕੰਮ ਨਾ ਤਾਂ ਕੀਤਾ ਤੇ ਨਾ ਕਰਾਂਗੇ।
ਠੀਕ ਆ ਜੀ, ਠੀਕ ਆ ਜੀ। ਚਾਹੇ ਕੋਈ ਤੋਕੜ ਮੰਨ ਕੇ ਆ ਜੇ,
ਕੁਛ ਦੁੱਧ ਮੰਨ ਕੇ ਆ ਜੇ ਬਸ ਇਹਦੇ ਥੱਲੇ, ਵੀ ਆਪਾਂ ਤਾਂ ਦੁੱਧ ਵਾਲਾ ਪੀਸ ਲੈ ਕੇ ਚੱਲੇ ਆ।
ਬਸ ਦੁੱਧ ਹੈਗਾ। ਠੀਕ ਹੈ, ਕਿੰਨਾ ਦੁੱਧ ਹੈ ਜੀ?
ਤੇ ਇਹਦੇ ਥੱਲੇ ਹੁਣ ਹਾਜ਼ਰ 13 ਕਿਲੋ ਦੁੱਧ ਆ ਤੇ ਆਪਾਂ 12 ਕਿਲੋ ਕੰਡੇ ਤੇ ਤੋਲ ਕੇ ਦੁੱਧ ਦੇਵਾਂਗੇ, 12 ਤੋਂ 100 ਗ੍ਰਾਮ ਘਟੂਗਾ ਨਾ ਉੱਤੇ ਹੋ।
ਠੀਕ ਹੈ ਵੀਰੇ, ਤੋੜ ਕੇ ਦਿਖਾ ਦੀ ਵੀਰੇ। ਸੂਆ ਦੂਜਾ ਜੀ, ਬਾਈ ਕਹਿੰਦਾ ਚਲੋ ਅਗਲਾ ਜਿਹੜਾ ਮਰਜ਼ੀ ਮੰਨ ਲੈ ਜੀ।
ਕੋਈ ਮੰਨ ਲੈ ਤੀਜਾ, ਕੋਈ ਜੋ ਮਰਜ਼ੀ ਮੰਨ ਲੈ।
ਬੱਚਾ ਐਕਸਪਾਇਰੀ ਆ ਜੀ। ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਕਿ 2 ਮਹੀਨੇ ਹੋ ਗਏ ਆ ਗਰੰਟਡ, ਪਰ ਆਪਾਂ ਨਹੀਂ ਕਹਿੰਦੇ, ਜਿੰਨਾ ਸਮਾਂ ਮਰਜ਼ੀ ਮੰਨ ਕੇ ਆ ਜਾਓ। ਦੁੱਧ ਜਿਹੜਾ ਨੈਟ ਤਿਆਰ ਹੋਊਗਾ ਜੀ ਉਹ 13 ਕਿਲੋ ਆ, ਤੁਸੀਂ 12 ਮੰਨ ਲਿਓ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਛਾਂਕ ਭੋਰਾ ਵੀ ਨਹੀਂ। ਬਾਈ ਕਹਿੰਦਾ 12 ਕਿਲੋ ਤੋਂ 100 ਗ੍ਰਾਮ ਵੀ ਘੱਟ ਜੇ ਆਪਾਂ ਬੈਠੇ ਆ ਵੀਰੇ, ਗੇੜਾ ਨਹੀਂ ਵੱਜਦਾ ਕਿਸੇ ਦਾ, ਇਹ ਗੱਲ ਸਹੀ ਆ।
ਇੱਕ ਬਰਾੜ ਬਾਈ ਹੋਰ ਆ, ਇਹਦੀ ਚਵਾਈ ਮੱਝਾਂ ਵਾਲੀ ਆ, ਐ ਨੀ ਗਾ ਵੀ ਇਹ ਪੋਲੀ ਨੀ ਗੀ ਬਾਹਲੀ, ਚਵਾਈ ਮੱਝਾਂ ਵਾਲੀ ਆ, ਕੋਈ ਵੀ ਬੰਦਾ ਮੰਨ ਕੇ ਬਾਈ ਧਿਆਨ ਨਾਲ ਉਹਦਾ।
ਠੀਕ ਹੈ ਜੀ, ਮੱਝਾਂ ਵਾਲੀ ਆ,
ਹਾਂ, ਪੋਲੀ ਨੀ ਗੀ, ਮੱਝਾਂ ਵਾਲੀ ਚਵਾਈ ਲੱਗੀ ਆ।
ਜਾਣੀ ਇੱਕ ਤਾਂ ਬਾਹਲੀ ਪੋਲੀ ਹੁੰਦੀ ਉਹ ਚੀਜ਼ ਨਹੀਂ। ਠੀਕ ਹੈ ਜੀ,
ਦੁੱਧ ਤਾਂ 13 ਤੋਂ ਵੀ ਵੱਧ ਹੀ ਆ, ਪਰ ਆਪਾਂ 13 ਦੱਸਿਆ ਤੈਨੂੰ 12 ਤੋਲ ਕੇ ਦੇਵਾਂਗੇ।
ਠੀਕ ਹੈ ਵੀਰੇ। ਤੇ ਇਹਦਾ ਕਿੱਦਾਂ ਕੁ ਭਾਅ ਜੀ?
ਇਹਦਾ ਮੁੱਲ ਤਾਂ ਕਰਦੇ ਆ 43,000 ਰੁਪਈਆ, 41,000 ਰੁਪਈਏ ਦੀ ਹਾਂ ਨਾ ਹੋਊ।
41,000 ਦੇ। ਠੀਕ ਹੈ ਜੀ, ਦੁੱਧ ਆਪਦਾ ਜੋਕ ਕੇ ਲੈ ਜੇ।
ਹਾਂਜੀ।
41,000 ਰੁਪਏ ਦੀ ਬਾਈ ਕਹਿੰਦਾ ਯੈਸ ਨੋ ਹੋਊਗੀ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਰੀ।
ਧੰਨਵਾਦ ਜੀ।